ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਸ਼, ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਬਾਬਾ ਥਾਰਾ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ ਅਤੇ ਅਣਗਿਣਤ ਸਤਿਕਾਰਯੋਗ ਮਾਤਾਵਾਂ, ਭੈਣਾਂ, ਧੀਆਂ, ਸ਼ੀਰਖੋਰ ਬੱਚੇ, ਸਤਿਗੁਰੂ ਜੀ ਦੇ ਪਿਆਰੇ ਗੁਰਸਿੱਖ, ਸੰਗਤ ਦੇ ਰੂਪ ਵਿੱਚ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸਤਿਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰ ਹੋ ਕੇ ਸਤਿਗੁਰਾਂ ਦੇ ਚਰਨ ਪਰਸਣ ਆਏ ਸਨ। ਉਹਨਾਂ ਨੂੰ ਮੌਕੇ ਦੀ ਜ਼ਾਲਮ ਸਰਕਾਰ, ਕਾਂਗਰਸ ਸਰਕਾਰ ਨੇ ਇੰਦਰਾ ਗਾਂਧੀ ਦੇ ਹੁਕਮ ਨਾਲ, ਇਹ ਫੌਜ ਜਿਹੜੀ ਹੁੰਦੀ ਦੇਸ਼ ਦੀ ਰੱਖਿਆ ਵਾਸਤੇ ਹੁੰਦੀ ਹੈ, ਗੁਰਧਾਮਾਂ ਤੇ ਦੇਸ਼ ਦੀ ਪਬਲਿਕ ਤੇ ਟੈਂਕ ਚਾੜ੍ਹਨੇ, ਫੌਜਾਂ ਚਾੜ੍ਹ ਕੇ ਅੰਧਾ ਧੁੰਦ ਗੁਰਧਾਮਾਂ ਨੂੰ ਢਾਹ ਢੇਰੀ ਕਰਨਾ। sri akal takhat sahib ਜੀ ਨੂੰ ਢਾਹ ਢੇਰੀ ਨਹੀਂ ਕੀਤਾ, ਉਹ ਢਾਹ ਢੇਰੀ ਕੋਈ ਕਰ ਹੀ ਨਹੀਂ ਸਕਦਾ, ਪਰ ਢਾਉਣੇ ਵਾਲੇ ਆਪ ਢਹਿ ਗਏ। ਅਕਾਲ ਤਖ਼ਤ ਸਾਹਿਬ ਦਾ ਅਕਾਲ ਸ਼ਬਦ ਜਿਹੜਾ ਕਿ ਜਿਹੜਾ ਕਦੀ ਮਰਦਾ ਹੀ ਨਹੀਂ, ਜਿਹੜਾ ਕਦੀ ਖਤਮ ਨਹੀਂ ਹੁੰਦਾ ਜੀ। ਕਿਸੇ ਬੰਦੇ ਦਾ ਤਖਤ ਨਹੀਂ, ਅਕਾਲ ਦਾ ਤਖਤ ਆ। ਸਾਧ ਸੰਗਤ ਜੀ, ਇੱਕ ਹੋਰ ਸ਼ਬਦ ਆ, ਦਾਸ ਗੁਸਤਾਖੀ ਨਾ ਕਰੇ, ਅਕਾਲ ਤਖਤ ਦਾ ਜਥੇਦਾਰ ਤਾਂ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆ। ਜਿਹੜਾ ਵੀ ਇੱਕ ਹੋਏ ਸੇਵਾਦਾਰ ਬਣ ਕੇ ਰਹਿਣਾ ਚਾਹੀਦਾ। ਕੋਈ ਬਿਰਲਾ ਗੁਰੂ ਕਾ ਸਿੱਖ ਹੋਊਗਾ ਜਿਹੜੇ ਜਿੰਨੇ ਵੀ ਜਥੇਦਾਰ ਹੋਏ sri akal takhat sahib ਜੀ ਦੇ ਅੰਮ੍ਰਿਤ ਵੇਲੇ ਇਸ਼ਨਾਨ ਸੋਧ ਕੇ, ਤਖਤ ਸਾਹਿਬ ਦੇ ਇਸ਼ਨਾਨ ਕਰਾ ਕੇ, ਬਸਤਰ ਸਜਾ ਕੇ, ਸ਼ਸਤਰ ਸਜਾ ਕੇ, ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਕਰਕੇ, ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠ ਕੇ ਨਿਤਨੇਮ ਕਰਕੇ ਪੰਥ ਦੀ ਚੜ੍ਹਦੀ ਕਲਾ ਵਿੱਚ ਅਰਦਾਸ ਕਰਦਾ ਹੋਊਗਾ। ਕੀਤਾ ਕਿਸੇ ਜਥੇਦਾਰ ਨੇ? ਮੈਂ ਜਥੇਦਾਰ ਆ ਜੀ। ਅੱਗੇ ਪਰੰਪਰਾ ਹੁੰਦੀ ਸੀ, ਜਦੋਂ ਸਾਡੀ ਖਾਲਸੇ ਪੰਥ ਦੀ ਪ੍ਰਤੀਨਿਧ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਹੀਂ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਤਾਂ ਹੁੰਦੀ ਸੀ, ਪਰ ਉਹ ਤੋਂ ਪਹਿਲਾਂ ਸਮੂਹ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ, ਸੰਪਰਦਾਵਾਂ ਦੇ ਮੁਖੀ, ਨਿਰਮਲੇ ਉਦਾਸੀ ਮਹਾਂਪੁਰਸ਼, ਕਾਰ ਸੇਵਾ ਵਾਲੇ ਮਹਾਂਪੁਰਸ਼, ਸਾਰੇ ਮਹਾਂਪੁਰਸ਼, ਸਾਰੀਆਂ ਸਿੰਘ ਸਭਾਵਾਂ, ਦੇਸ਼ ਵਿਦੇਸ਼ ਦੇ ਜਿੰਨੇ ਵੀ ਸਿੰਘ ਸਭਾਵਾਂ ਦੇ ਮੁਖੀ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਰਾਏ ਲੈ ਜਾਂਦੀ ਸੀ। ਰਾਏ ਲੈ ਕੇ ਫਿਰ ਦਿਨ ਮਿਥਿਆ ਜਾਂਦਾ ਸੀ ਵੀ ਤੁਸੀਂ ਇਸ ਦਿਨ ਆਓ ਤੇ ਤੁਸੀਂ ਜੋ ਸਰਬਸੰਮਤੀ ਨਾਲ ਪਾਸ ਕੀਤਾ ਉਹਨਾਂ ਨੂੰ ਮਾਨਤਾ ਦੇ ਕੇ ਸਰੋਪਾਉ ਦਿਓ। ਹੁਣ ਤਾਂ ਚੁੱਪ ਕਰਕੇ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਅਨਾਉਂਸ ਕਰ ਦਿਓ, ਜਿਹਨੂੰ ਮਰਜ਼ੀ ਹਟਾ ਦਿਓ। ਖਾਲਸਾ ਜੀ, ਅਸੀਂ ਵੀ ਅਵੇਸਲੇ ਹੋ ਗਏ ਹਨਾ ਜੀ। ਇਹ ਪਰੰਪਰਾ ਨੂੰ ਮੇਟਦੇ ਮੇਟਦੇ ਮਿਟ ਗਏ। ਇੱਕ ਨਹੀਂ, ਅਕਾਲੀ ਸ਼ਬਦ ਦੇਖੋ ਕਿੰਨਾ ਉੱਚਾ ਜੀ।
ਅਕਾਲੀ ਸ਼ਬਦ ਬੇਅਮਰਤੀਏ, ਰੋਮਾਂ ਦੀ ਬੇਅਦਬੀ ਕਰਨ ਵਾਲੇ, ਸ਼ਰਾਬ ਮਾਸ ਖਾਣ ਵਾਲੇ ਤੇ ਲਾਗੂ ਨਹੀਂ ਹੁੰਦਾ ਇਹ ਸ਼ਬਦ। ਅੱਜ ਤੁਸੀਂ ਦੇਖ ਲਓ, ਅਕਾਲੀ ਸਿਰਮੁਨਾ ਵੀ ਅਕਾਲੀ, ਬੇਅਮਰਤੀਆ ਵੀ ਅਕਾਲੀ। ਇਹ ਇਹ ਗੱਲ ਵੱਲ ਵੀ ਧਿਆਨ ਦੇਣਾ ਪਊਗਾ ਸਾਨੂੰ ਸਾਰਿਆਂ ਨੂੰ। ਟਕਸਾਲ ਦੇ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਹੈ, ਜਿਹੜਾ ਅੰਮ੍ਰਿਤਧਾਰੀ ਨਹੀਂ, ਜਿਹਨੇ ਅਕਾਲੀ ਦਲ ਦਾ ਮੈਂਬਰ ਬਣਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਬਣਨਾ, ਉਹ ਅੰਮ੍ਰਿਤਧਾਰੀ ਹੋਵੇ, ਨਹੀਂ ਤਾਂ ਅਕਾਲੀ ਸ਼ਬਦ ਆਪਣੇ ਨਾਲ ਨਾ ਜੋੜੇ। ਉਹਦਾ ਕੋਈ ਹੱਕ ਨਹੀਂ ਅਕਾਲੀ ਕਹਾਉਣ ਦਾ ਜੀ। ਅਕਾਲੀ ਕੋਈ ਛੋਟੀ ਗੱਲ ਹੈ ਜੀ। ਸੋ ਗੁਰੂ ਖਾਲਸਾ ਜੀ, ਸਤਿਕਾਰਯੋਗ ਬਾਬਾ ਜੀ ਸ੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮਹਾਂਪੁਰਸ਼ਾਂ ਨੇ ਸਾਡੇ ਸਾਰਿਆਂ ਤੇ, ਖਾਲਸੇ ਪੰਥ ਤੇ, ਸੰਗਤਾਂ ਤੇ ਇੱਕ ਬਹੁਤ ਵੱਡਾ ਮਹਾਨ ਪਰ ਉਪਕਾਰ ਕੀਤਾ। ਅੱਗੇ ਸਟੀਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਹੁਤ ਸਾਰੇ ਸਟੀਕ ਮਹਾਂਪੁਰਸ਼ਾਂ ਨੇ, ਵਿਦਵਾਨਾਂ ਨੇ ਬਣਾਏ, ਪਰ ਦਮਦਮੀ ਟਕਸਾਲ ਦਾ ਸ਼੍ਰੋਮਣੀ ਦਮਦਮੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਟੀਕ, ਜੋ ਪਰੰਪਰਾ, ਜੋ ਅਰਥ, ਜੋ ਬਸਰਾਮ ਕਲਗੀਧਰ ਪਿਤਾ ਜੀ ਤੋਂ ਚੱਲੇ ਆ ਰਹੇ ਸੀ, ਉਹਦੇ ਮੁਤਾਬਕ ਉਹ ਸਟੀਕ ਜਿਹੜਾ ਸੀ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਪੂਰਨ ਕਰਕੇ ਸਾਡੀ ਝੋਲੀ ਵਿੱਚ ਪਾਏ। ਸੋ ਦਾਸ ਇਸ ਲਈ ਵੀ ਸਤਿਕਾਰਯੋਗ ਮਹਾਂਪੁਰਸ਼ਾਂ ਦਾ, ਸ੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਮਹਾਂਪੁਰਸ਼ਾਂ ਦਾ ਆਪਣੇ ਵੱਲੋਂ, ਸਮੁੱਚੇ ਖਾਲਸੇ ਪੰਥ ਵੱਲੋਂ, ਸਮੂਹ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਧੰਨਵਾਦ ਕਰਦਾ। ਦੂਸਰਾ, ਅੱਜ ਦਾ ਜੋ ਸਮਾਗਮ ਸੀ sri akal takhat sahib ਤੇ, ਸਾਰੇ ਸੰਸਾਰ ਦੀਆਂ ਉਧਰ ਨਜ਼ਰਾਂ ਲੱਗੀਆਂ ਹੋਈਆਂ ਸੀ। ਸਾਰੇ ਬਾਕੀ ਦੇ ਲੋਕ, ਬਾਕੀ ਧਰਮਾਂ ਦੇ ਲੋਕ ਦੇ ਧਰਤੀ ਦੇ ਕੋਨੇ-ਕੋਨੇ ਵਿੱਚ ਬੈਠੇ ਹੋਏ ਲੋਕਾਂ ਦੀ ਨਜ਼ਰਾਂ ਲੱਗੀਆਂ ਸੀ। ਅੱਜ ਉੱਥੇ ਖੂਨ ਖਰਾਬਾ ਹੋਊਗਾ, ਉੱਥੇ ਉੱਥੇ ਲੜਾਈਆਂ ਹੋਣਗੀਆਂ, ਅੱਜ ਉੱਥੇ ਪੱਗਾਂ ਲਹਿਣਗੀਆਂ। ਇਹ ਸਤਿਕਾਰਯੋਗ ਮਹਾਂਪੁਰਸ਼ ਸ੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਮਹਾਂਪੁਰਸ਼ਾਂ ਦੀ ਸੂਝ-ਬੂਝ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸ੍ਰੀਮਾਨ ਹਰਜਿੰਦਰ ਸਿੰਘ ਜੀ ਧਾਮੀ, ਇਹਨਾਂ ਨੇ ਬਹੁਤ ਸਤਿਕਾਰ ਸਹਿਤ ਸ਼ਾਂਤੀਪੂਰਵਕ ਬਹੁਤ ਸੰਜੀਦਗੀ ਨਾਲ ਉਹ ਸਾਰਾ ਜਿਹੜਾ ਪ੍ਰੋਗਰਾਮ ਸੀ ਉਹਨੂੰ ਨੇਪਰੇ ਚਾੜਿਆ। ਇਹਦੇ ਲਈ ਮਹਾਂਪੁਰਸ਼ ਸੰਤ ਗਿਆਨੀ ਹਰਨਾਮ ਸਿੰਘ ਜੀ ਮਹਾਂਪੁਰਸ਼ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵਧਾਈ ਦੇ ਪਾਤਰ ਹਨ। ਸੋ ਸਾਧ ਸੰਗਤ ਜੀ, ਬਚਨ ਤਾਂ ਬਹੁਤ ਹਨ, ਹਿਰਦਾ ਭਰਿਆ ਪਿਆ, ਕਿਉਂਕਿ ਸ੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਦੇ ਨਾਲ ਬਹੁਤ ਲੰਮਾ ਸਮਾਂ ਰਹਿਣ ਦਾ, ਵਿਚਾਰ ਕਰਨ ਦਾ, ਵਿਚਰਨ ਦਾ ਸਮਾਂ ਮਿਲਿਆ, ਵਿਚਾਰ ਸਾਂਝੇ ਕਰਨ ਦਾ ਸਮਾਂ ਮਿਲਿਆ। ਇੱਕ ਸਮੇਂ ਦੀ ਛੋਟੀ ਜਿਹੀ ਮੈਂ ਗੱਲ ਕਰਕੇ ਸਮਾਪਤ ਕਰ ਦੇਣੀ ਹੈ। ਉਦੋਂ ਧਰਮ ਯੁੱਧ ਮੋਰਚਾ ਸ਼ੁਰੂ ਹੋਇਆ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਨੇ ਆਵਾਜ਼ ਦਿੱਤੀ ਸਾਰੀਆਂ ਜਥੇਬੰਦੀਆਂ ਨੂੰ। ਕਈ ਇੱਦਾਂ ਦੀਆਂ ਵੀ ਜਥੇਬੰਦੀਆਂ ਸੀ, ਖਾਸ ਕਰਕੇ ਨਿਹੰਗ ਸਿੰਘਾਂ ਦੀ ਇੱਕ ਜਥੇਬੰਦੀ ਸੀ ਜਿਹੜੀ ਸ਼੍ਰੋਮਣੀ ਸੀ। ਸਾਰੇ ਨਿਹੰਗ ਸਿੰਘਾਂ ਦੀ ਸ਼੍ਰੋਮਣੀ ਜਥੇਬੰਦੀ ਨੇ ਨਿਹੰਗ ਸਿੰਘਾਂ ਦੀਆਂ ਸਾਰੀਆਂ ਜਥੇਬੰਦੀਆਂ ਨੂੰ ਚਿੱਠੀ ਲਿਖੀ ਆਪਣੇ ਲੈਟਰ ਪੈਡ ਤੇ। ਉਹ ਚਿੱਠੀ ਮੇਰੇ ਕੋਲ ਅਜੇ ਤੱਕ ਮੌਜੂਦ ਹੈ ਅੱਜ, ਹੋ ਸਕਦਾ ਬਾਕੀ ਜਥੇਬੰਦੀਆਂ ਵੀ ਕੋਲ ਹੋਵੇ। ਵੀ ਇਹ ਧਰਮ ਯੁੱਧ ਮੋਰਚਾ ਨਹੀਂ, ਇਹ ਕੁਰਸੀ ਯੁੱਧ ਮੋਰਚਾ ਆ, ਤਾਂ ਕਿਸੇ ਨਿਹੰਗ ਸਿੰਘ ਜਥੇਬੰਦੀ ਨੇ ਇਹਦੇ ਵਿੱਚ ਹਿੱਸਾ ਨਹੀਂ ਲੈਣਾ। ਜਿਹੜਾ ਵੀ ਹਿੱਸਾ ਲਊਗਾ ਅਸੀਂ ਉਹ ਤੋਂ ਐਕਸ਼ਨ ਲਵਾਂਗੇ। ਦਾਸ ਨੇ ਸਾਰੀ ਜਥੇਬੰਦੀ ਦੇ ਮੁਖੀ ਸਿੰਘਾਂ ਨੂੰ, ਛੋਟੇ ਵੱਡੇ ਸਾਰਿਆਂ ਨੂੰ ਬੁਲਾ ਕੇ ਗੁਰਦੁਆਰਾ ਹਰੀਆ ਬੇਲਾ ਸਾਹਿਬ ਮੀਟਿੰਗ ਰੱਖੀ, ਵਿਚਾਰ ਵਟਾਂਦਰਾ ਹੋਇਆ। ਸਾਰਿਆਂ ਨੂੰ ਪੁੱਛਿਆ ਆਪਣੀ ਸਲਾਹ ਦਿਓ, ਕੌਮ ਇਸ ਵੇਲੇ ਕਿੱਧਰ ਨੂੰ ਜਾ ਰਹੀ ਤੇ ਅਸੀਂ ਕਿੱਧਰ ਨੂੰ ਜਾਣਾ। ਤੇ ਸਾਡੀ ਨਿਹੰਗ ਸਿੰਘ ਦਾ ਜਥੇ ਸ਼੍ਰੋਮਣੀ ਜਥੇਬੰਦੀ ਦਾ ਆਹ ਹੁਕਮ ਆ, ਲੈਟਰ ਪੈਡ ਤੇ ਆਇਆ ਵੀ ਜਿਹੜਾ ਇਹਦੇ ਵਿੱਚ ਧਰਮ ਯੁੱਧ 'ਚ ਮੋਰ ਮੋਰਚੇ 'ਚ ਹਿੱਸਾ ਲਊ ਉਹ ਤੋਂ ਐਕਸ਼ਨ ਲਵਾਂਗੇ। ਸਾਰਿਆਂ ਨੇ ਇੱਕ ਜ਼ਬਾਨ ਹੋ ਕੇ ਕਿਹਾ, ਕਹਿਣ ਲੱਗੇ ਬਾਬਾ ਜੀ ਜੋ ਮਰਜ਼ੀ ਹੋਵੇ, ਜੋ ਮਰਜ਼ੀ ਸਾਨੂੰ ਸਜ਼ਾ ਮਿਲੇ, ਅਸੀਂ ਉਹ ਝੱਲਣ ਨੂੰ ਤਿਆਰ ਆ, ਪਰ ਆਪਾਂ ਨੇ ਕੌਮ ਨਾਲ, ਪੰਥ ਨਾਲ, ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਸ਼ਾਂ ਨਾਲ, ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਹੋਣਾ। ਤੇ ਹੁਕਮ ਮੰਨਦਿਆਂ ਹੋਇਆਂ ਕਈ ਵਾਰੀ ਗੁੱਸੇ ਗਿਲੇ ਵੀ ਹੋ ਜਾਂਦੇ, ਭਰਾਵਾਂ ਭਰਾਵਾਂ ਦੇ ਹੋ ਜਾਂਦੇ, ਛੋਟੇ ਵੱਡਿਆਂ ਦੇ। ਉਸ ਵੇਲੇ ਥੋੜ੍ਹਾ ਜਿਹਾ ਕੋਈ ਐਸਾ ਸੰਤ ਗਿਆਨੀ ਜਰਨੈਲ ਸਿੰਘ ਜੀ ਮਹਾਂਪੁਰਸ਼ ਤੇ ਦੂਸਰੇ ਮਹਾਂਪੁਰਸ਼ਾਂ ਦਾ ਮਰੋੜ ਚੂੜਾ ਹੋਇਆ ਸੀ ਤੇ ਮਹਾਂਪੁਰਸ਼ ਸਟੇਜ ਤੋਂ ਜਾਣੋਂ ਹਟ ਕੇ ਰੋਜ਼ ਜਥੇ ਜਾਂਦੇ ਸੀ, ਅਰਦਾਸ ਕਰਕੇ ਸਿਰੋਪਾ ਦੇ ਕੇ ਮਹਾਂਪੁਰਸ਼ ਤੋਰਦੇ ਸੀ। ਦਾਸ ਪਹਿਲਾਂ ਜਥਾ ਲੈ ਕੇ ਗਿਆ ਸੋਲਾਂ ਸੌ, ਦੂਜੀ ਵਾਰੀ ਫੇਰ ਸੰਗਤਾਂ ਛੇ ਹਜ਼ਾਰ ਦੀ ਗਿਣਤੀ ਵਿੱਚ, ਤੇ ਕਈ ਇੱਦਾਂ ਦੇ ਪਰਿਵਾਰ ਸੀ।